ਕੋਈ ਗ੍ਰਾਫ ਹੁੰਦਾ ਵੀ ਇੰਨਾ ਪੈਸਾ ਜੋੜ ਲਈਏ ਫਿਰ ਸਕੂਨ ਆ?
ਨਹੀਂ, because ਜਿਹੜੇ ਪਿਆਜ਼ ਹੈ ਮਹਿੰਗੇ ਹੋ ਹੀ ਜਾਂਦੇ ਆ।
ਗ੍ਰਾਫ
ਮਤਲਬ ਜਿਵੇਂ ਜਿਵੇਂ ਮਤਲਬ ਆਪਣੇ ਗਰੋਸਰੀਜ਼ ਹੋਣ, ਡੀਜ਼ਲ, ਪੈਟਰੋਲ, ਘਰ, ਕਰੰਸੀਜ਼ ਫੋਰ ਐਗਜ਼ਾਮਪਲ, ਸੋਨਾ,
ਹੂੰ
ਹੂੰ
ਜਿੱਦਾਂ ਆਪਾਂ ਹਾਂ ਕੀ ਕਹਿੰਦੇ ਮਹਿੰਗਾਈ ਹਨਾ, ਹਾਂ, ਉਹ ਜਿੱਦਾਂ ਵਧੇਗੀ, ਆਪਣੇ ਨੀਡਸ ਵੀ ਉਸ ਅਕੋਰਡਿੰਗ,
ਮੈਂ ਪੈਸੇ ਦੀ ਵੈਲਿਊ ਘਟਦੀ,
ਬਿਲਕੁਲ।
ਯਾ ਪੈਸੇ ਦੀ ਵੈਲਿਊ ਘਟ ਰਹੀ ਹੈ।
ਜਿਹੜਾ ਪੈਸਾ ਸਾਂਭਿਆ ਉਹਦੀ ਵੈਲਿਊ ਘਟਦੀ।
ਯਾ, ਸੋ
ਤੁਹਾਡੀਆਂ ਕੀ ਟੈਨਸ਼ਨਾਂ ਹੁੰਦੀਆਂ? ਪਿਆਜ਼ ਦੀ ਗੱਲ ਆਈ ਸੀ, ਤੁਹਾਨੂੰ ਇਹ ਟੈਨਸ਼ਨ ਹੁੰਦੀ ਹੈ ਪਿਆਜ਼ ਮਹਿੰਗਾ ਹੋ ਗਿਆ ਯਾਰ, ਸੋਨਾ ਮਹਿੰਗਾ ਹੋ ਗਿਆ?
ਮੈਨੂੰ ਪਤਾ ਨਹੀਂ, ਪਿਆਜ਼ ਰੋਜ਼ ਯੂਜ਼ ਹੁੰਦਾ ਹੈ।
ਸਾਨੂੰ ਨਿੱਕੀਆਂ ਨਿੱਕੀਆਂ ਨਾ ਟੈਨਸ਼ਨਾਂ ਹੁੰਦੀਆਂ ਨੇ।
ਯਾਦ ਹੈ ਮੈਂ ਤੈਨੂੰ ਕਿਹਾ ਸੀ ਬੋਰੀ ਲਈ ਪਿਆਜ਼ ਦੀ, ਯਾਰ
ਹੂੰ।
ਆਪਣੇ ਪਿਆਜ਼ਾਂ ਦੀ ਬੋਰੀ ਚੱਕਣੀ ਆਉਂਦਾ ਆ।
ਬਹੁਤ ਮਹਿੰਗਾ ਇੱਥੇ।
ਅੱਛਾ, ਕੀ ਬਾਤ ਹੈ, ਇਹ ਤੁਹਾਡੀ ਗੱਲ ਵਧੀਆ ਲੱਗੀ। ਤੁਸੀਂ ਇਹ ਨਿੱਕੀ ਨਿੱਕੀ, ਤੁਹਾਨੂੰ ਪਤਾ ਰੇਟ ਕੀ ਹੁੰਦਾ ਰੂਟੀਨ ਦੇ ਵਿੱਚ?
ਹੁਣ ਨਹੀਂ ਮੈਨੂੰ ਯਾਦ ਐਕਚੁਅਲੀ, ਬਟ ਮੈਨੂੰ ਜਦੋਂ ਇੱਕ ਵਾਰੀ ਮੈਨੂੰ ਦੱਸਿਆ ਗਿਆ ਸੀਗਾ ਕੁਝ, ਮੈਂ ਆਰਡਰ ਕਰ ਰਹੀ ਸੀਗੀ, ਤਾਂ ਉਦੋਂ ਮੈਨੂੰ ਦੱਸਿਆ ਗਿਆ ਕਿ ਪਤਾ ਨਹੀਂ ਕਿਸੇ ਚੀਜ਼ ਦੀ ਪਿਆਜ਼ ਦੀ ਹੀ, ਇਹ ਪਿਆਜ਼ ਪਿਆਜ਼ ਹੀ ਸੀ।
ਨਹੀਂ ਨਹੀਂ, ਪਿਆਜ਼।
ਹੁਣ ਬਹੁਤ ਪਿਆਜ਼ ਪਿਆਜ਼ ਹੋ ਗਿਆ, ਬਟ ਮੈਨੂੰ ਫਿਰ ਉਦੋਂ ਫੀਲ ਹੋਇਆ ਕਿ ਅੱਛਾ, ਇੰਨਾ ਮਹਿੰਗਾ ਹੋ ਗਿਆ, ਲਾਈਕ ਹੈ ਨਾ, ਮੈਂ ਕਿਹਾ ਇਹ ਬ੍ਰੋਕਲੀ ਦੀ ਫੀਲਿੰਗ ਚੱਕ ਰਿਹਾ ਹੈ ਪਿਆਜ਼। ਯਾ, ਸੋ ਜਿਵੇਂ ਜਿਵੇਂ ਹੁੰਦਾ ਰਹੇਗਾ, ਆਪਣੇ
ਹਾਂ,
ਹੂੰ ਹੂੰ।
ਨੀਡਸ ਉਸ ਅਕੋਰਡਿੰਗ ਚੇਂਜ ਹੁੰਦੇ ਰਹਿਣਗੇ।
ਇਹ ਤਾਂ ਹੁੰਦਾ ਜਦੋਂ ਬਹੁਤ ਪੈਸਾ ਆ ਗਿਆ ਫਿਰ ਖਰਚੇ ਵੱਧ ਜਾਂਦੇ ਆ, ਫਿਰ ਬੰਦੇ ਨੂੰ ਹੁੰਦਾ ਥੋੜਾ ਜਿਹਾ ਹੋਰ, ਫਿਰ ਗ੍ਰਾਫ ਸਾਡਾ ਜੇ ਮੰਨ ਲਓ 10 ਕਰੋੜ ਤੇ ਆ, ਫਿਰ ਜਦੋਂ ਥੋੜਾ 10 ਕਰੋੜ ਵਾਲੀ ਜ਼ਿੰਦਗੀ ਜਿਉਣ ਲੱਗ ਗਏ ਨਾ, ਫਿਰ 20 ਕਰੋੜ ਤੇ ਚੱਲ ਜਾਂਦਾ।
ਯਾ।
ਇਹ ਤਾਂ ਫਿਰ ਇਨਸਾਨ ਦੀ ਫਿਤਰਤ ਆ ਨਾ।
ਤੁਸੀਂ ਦੱਸੋ ਸਾਨੂੰ, ਸਾਡਾ ਹਜੇ 10 ਕਰੋੜ ਤੇ ਪਹੁੰਚਿਆ ਨਹੀਂ, ਬਟ
ਹਾਂ, ਮੈਂ ਤਾਂ 10 ਲੱਖ ਤੇ ਵੀ ਨਹੀਂ ਬਣਾ। ਨਹੀਂ, ਇਹ ਤਾਂ ਇਹਦੇ ਫਿਤਰਤ ਆ ਨਾ ਇਨਸਾਨ ਦੀ।
ਯਾ।
ਗਰੋ ਕਰਨਾ, ਸੋਚਣਾ ਬੜਾ ਉਹ ਇਨਸਾਨ ਦਾ ਹੱਕ ਆ, ਤੇ ਆਪਾਂ ਕਿਹੜਾ ਰਿਮੋਟ ਆ ਜਾਂ ਰੱਬ ਆ ਵੀ ਨਹੀਂ ਸੋਚਦੇ।
ਹੂੰ ਹੂੰ
ਹਰੇਕ ਬੰਦੇ ਦੀ ਆਪਦੀ ਆਪਦੀ ਸੋਚਣੀ ਆ। ਜੇ 10 ਸੋਚ ਲਿਆ ਤਾਂ 10 ਤੋਂ 20 ਵੀ ਬਣਾ ਸਕਦਾ, ਉਹ 20 ਤੋਂ 40 ਬਣਾ ਸਕਦਾ। ਸੋ ਡਿਪੈਂਡ ਕਰਦਾ ਤੁਸੀਂ ਕਿਹੋ ਜਿਹਾ ਕੰਮ ਕਰਦੇ ਹੋ।
ਸੀ, ਮਨੀ ਬਹੁਤ ਜ਼ਰੂਰੀ ਹੈ, ਬਟ ਸਭ ਮਤਲਬ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ because ਆਪਾਂ ਪਾਣੀ ਤੱਕ ਨਹੀਂ ਖਰੀਦ ਸਕਦੇ ਮਾਰਕੀਟ ਵਿੱਚ 25 ਰੁਪਏ ਜਾਂ ਜੋ ਵੀ 40 ਰੁਪਏ ਨਾ ਹੋਣ ਆਪਣੇ ਕੋਲ, ਹਨਾ।
ਹੂੰ ਹੂੰ ਹੂੰ
ਮੇਰੇ ਨਾਲ ਇਦਾਂ ਹੋਇਆ ਸੀਗਾ, ਮੈਂ ਵਾਲਟ ਘਰੇ ਭੁੱਲ ਆਈ ਸੀਗੀ, ਮੈਂ ਬੰਬੇ ਸੀ ਐਂਡ ਮੈਂ ਬਸ ਇੰਨੀ ਗਰਮੀ ਸੀ ਉੱਥੇ and I wanted a bottle of water.
ਹੂੰ।
ਉਦੋਂ ਆਈ ਡਿਡਨਟ, ਗੂਗਲ ਪੇ ਨਹੀਂ ਸੀਗਾ ਮੇਰੇ ਕੋਲ ਐਂਡ I remember ਕਿ ਮੈਂ ਕੈਸ਼ ਦੇਣਾ ਸੀਗਾ ਜਸਟ ਫॉर ਪਾਣੀ ਐਂਡ ਹੋ ਹੀ ਨਹੀਂ ਰਿਹਾ ਸੀ ਮੇਰੇ ਤੋਂ, ਕਾਰਡ ਪੇਮੈਂਟ ਨਹੀਂ ਸੀ, ਕੈਸ਼ ਨਹੀਂ ਸੀ।
ਅੱਛਾ। ਹੂੰ
ਐਂਡ then ਬਾਅਦ ਐਂਡ 'ਚ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਦੇ ਜਾਊਂਗੀ ਵਾਪਸ ਜਸਟ।
ਵੀ ਤੁਹਾਨੂੰ ਯਾਦ ਰੱਖਿਓ, ਤੁਹਾਨੂੰ ਦੱਸੂ ਪਤਾ।
ਨਹੀਂ, ਮੈਂ ਉਹਨਾਂ ਨੇ ਫਿਰ ਵੀ ਗੋਡ ਵਿਲਿੰਗਲੀ ਦੇ ਦਿੱਤੀ ਸੀ, ਬਟ ਮੈਨੂੰ ਉਦੋਂ ਮਹਿਸੂਸ ਹੋਇਆ ਕਿ ਯਾ, ਮਤਲਬ everything is money in terms of properly ਇੱਥੇ ਸਰਵਾਈਵ ਕਰਨ ਲਈ,
ਮਨੀ ਇੰਪੋਰਟੈਂਟ ਆ।
ਹੂੰ
ਬਟ ਬੈਲੈਂਸ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਪੂਰੀ ਮਨੀ ਨੂੰ ਤਵੱਜੋ ਦੇ ਦੋਗੇ ਐਂਡ ਫੈਮਿਲੀ, ਕਿਉਂ ਆਪਾਂ ਕੰਮ ਕਰਦੇ ਹਾਂ? ਆਪਣੇ ਪਰਿਵਾਰ ਲਈ ਕਰਦੇ ਹਾਂ ਕਿ ਸਾਰਾ ਸੈੱਟ ਰਹੇ, ਇੱਕ ਦੂਸਰੇ ਦੇ ਆਪਾਂ ਕੰਮ ਆਈਏ ਐਂਡ ਇੱਕ ਦੂਸਰੇ ਨੂੰ ਸਪੋਰਟ ਕਰੀਏ ਐਂਡ ਆਪਣੇ ਖਰਚੇ ਚੱਕੀਏ, ਆਪਾਂ ਕਿਸੇ ਤੇ ਲਾਇਬਿਲਿਟੀ ਨਾ ਬਣੀਏ, ਐਂਡ ਉਹ ਸਭ ਹੈਂਡ ਇਨ ਹੈਂਡ ਹੁੰਦਾ ਹੈ।
ਹੂੰ ਹੂੰ।
ਜਿੱਦਾਂ ਕਿ ਹੁਣ ਮੈਂ ਇੱਥੇ ਇੰਡੀਆ ਰਹਿੰਦੀ ਹਾਂ ਤਾਂ ਮੈਨੂੰ obviously I have to pay my bills, ਹਨਾ। ਇਲੈਕਟ੍ਰਿਸਿਟੀ ਮੇਰੇ ਘਰ ਵੀ ਫ੍ਰੀ ਨਹੀਂ ਆਉਂਦੀ, ਰਾਈਟ?
ਬਿਲਕੁਲ।
ਹੁਣ ਮੈਂ ਆਪਣੇ ਮਮ ਡੈਡ ਨੂੰ ਥੋੜੀ ਕਾਲ ਕਰੀ ਜਾ ਸਕਦੀ ਹਾਂ ਜੋ ਪਹਿਲਾਂ ਕਰਦੀ ਸੀ ਕਿ ਉਹ I need to pay my bills, ਇਹ ਉਹ, ਹਨਾ। ਨੋ, because ਆਪਾਂ ਨੂੰ ਵੀ ਮਿਹਨਤ ਕਰਨੀ ਪੈਣੀ ਆ ਸਾਰਿਆਂ ਨੂੰ ਆਪਣੇ ਆਪਣੇ ਆਪ ਦੇ ਸਰਵਾਈਵਲ ਲਈ, ਬਾਕੀਆਂ ਦਾ ਦੇਖਣਾ ਤਾਂ ਬਾਅਦ ਵਿੱਚ ਆ ਜਾਂਦਾ ਹੈ।
ਹੂੰ ਹੂੰ।
ਤੁਹਾਡੇ ਬਹੁਤ ਸੋਹਣੀ ਗੱਲ ਕਹੀ ਉਹਨਾਂ ਨੇ, ਕਦੇ ਸਾਨੂੰ ਉਹ ਟਾਈਮ ਆਉਂਦਾ ਜਦੋਂ ਅਸੀਂ ਰਿਅਲਾਈਜ਼ ਕਰਦੇ ਹਾਂ ਵੀ ਯਾਰ ਪੈਸਾ ਬਹੁਤ ਜ਼ਰੂਰੀ ਆ। ਤੁਹਾਡੇ ਦੇ ਕਦੇ ਟਾਈਮ ਹੈ ਰਿਸ਼ਤਿਆਂ ਨੂੰ ਲੈ ਕੇ ਜਾਂ ਕਿਸੇ ਕਿਸੇ ਵੀ ਕਾਰਨ ਕਰਕੇ ਵੀ ਯਾਰ ਪੈਸਾ ਤਾਂ ਵਾਕਈ ਬਹੁਤ ਜ਼ਰੂਰੀ ਆ?
ਪੈਸਾ ਤਾਂ ਉਹਦੇ ਚ ਕਹਿਣ ਦੀ ਗੱਲ ਹੀ ਨਹੀਂ, ਕਿਉਂਕਿ ਆਪਾਂ
ਇੱਕ ਟਾਈਮ ਰਿਅਲਾਈਜ਼ ਸਾਨੂੰ ਹੋ ਜਾਂਦਾ, ਅਸੀਂ ਜਦੋਂ ਜਦੋਂ ਦਿਲੋਂ ਕਹਿੰਦੇ ਵੀ ਯਾਰ ਆਹ ਤਾਂ ਚੀਜ਼ ਹੋਣੀ ਚਾਹੀਦੀ ਸੀ।
ਪਰ ਆਪਾਂ ਨੂੰ ਸਿਖਾਇਆ ਜਾਂਦਾ ਹੈ,
ਹੂੰ
ਕਿਉਂਕਿ ਆਪਾਂ ਬੋਰਨ ਹੀ ਇਦਾਂ ਦੇ ਕਲਚਰ ਚ ਹੁੰਦੇ ਆ,
ਸੌਰੀ ਜਬ, ਬਟ ਆਪਾਂ ਯਾ
ਹੂੰ
ਸਿਸਟਮ ਚ ਹੁੰਦੇ ਆ, ਜਦੋਂ ਪਿੰਡਾਂ ਦੇ ਵਿੱਚ ਸਾਡੇ ਕੋਲੇ ਹਮੇਸ਼ਾ ਅਸੀਂ ਇਹੀ ਚੀਜ਼ਾਂ ਦੇ ਵਿੱਚ ਰਹਿੰਦੇ ਹੁੰਦੇ ਹਾਂ, ਯਾਰ ਆਹ ਵੀ ਕਰਨਾ, ਜੇ ਆਹ ਪੈਸਾ ਤਾਂ ਆਏ ਤਾਂ ਅਸੀਂ ਗਰਾਊਂਡ ਤੋਂ ਉੱਠੇ ਹੋਏ ਬੰਦੇ ਆ, ਸੋ ਆਪਾਂ ਨੂੰ ਤਾਂ ਵੈਲਿਊ ਪਤਾ ਪੈਸੇ ਦੀ ਨਾ।
ਪਰ ਆਪਾਂ ਨੂੰ ਸਿਖਾਇਆ ਜਾਂਦਾ ਕਿ money is not everything, money is not everything.
ਹੂੰ
ਪਰ Money is everything ਮੈਨੂੰ ਨਹੀਂ ਲੱਗਦਾ।
Money, it's not that money is everything, but it's a lot of things. ਉਹ ਤੋਂ ਬਿਨਾਂ ਆਪਾਂ, ਮੈਂ ਮਤਲਬ, it's needed for everything.
ਹੂੰ ਹੂੰ
ਜੇ ਅੱਜ ਮੈਂ ਇੱਥੇ ਵੀ ਆਉਣਾ ਸੀ, ਗੱਡੀ 'ਚ ਡੀਜ਼ਲ ਪਵੇਗਾ, ਉਹਦੇ ਲਈ ਪੈਸੇ ਚਾਹੀਦੇ ਆ, ਤਾਂ ਇੱਥੇ ਆ ਪਾਈ ਆ।
ਹੂੰ ਗੱਡੀ ਵੀ ਤਾਂ ਹੀ ਹੋਈ ਪੈਸਾ ਉਹ
ਨਾਰਮਲ ਥਿੰਗ ਸਰਵਾਈਵਲ ਲਈ।
ਹੂੰ।
ਜਾਂ ਆਬਵੀਅਸਲੀ ਹੈ ਨਾ।
ਐਗਜ਼ੈਕਟਲੀ, <laughs> ਯਾ।